ਜੇ ਕਿਸੇ ਨੇ ਮਨਾਲੀ ਬਈ ਘੁੰਮਣ ਜਾਣਾ ਹੈ ਤਾਂ ਮੰਡੀ ਤੋਂ ਹੋ ਕੇ ਜਦੋਂ ਕੁੱਲੂ ਮਨਾਲੀ ਵਾਲੀ ਸੜਕ ਆਉਂਦੀ ਆ, ਤਾਂ ਉਹਦੇ ਵਿੱਚ ਰਸਤੇ ਦੇ ਉੱਤੇ ਬਈ ਆ ਪੁਲ ਆਉਂਦਾ ਹੈ, ਪੰਡੋਹ ਡੈਮ। ਸਭ ਤੋਂ ਉੱਚਾ ਡੈਮ ਹੈ ਇਹ, ਸਭ ਤੋਂ ਉੱਚਾ। ਇਹ ਰਸਤੇ ਵਿੱਚ ਪੈਂਦਾ ਤੇ ਬਹੁਤ ਡਰਾਵਣੀ ਸੜਕ ਹੈ। ਆ ਪਹੁੰਚ ਗਏ ਜੀ ਮੇਨ ਜਿਹੜਾ ਹੈਗਾ ਰਸਤਾ, ਜਿਹੜਾ ਮਨਾਲੀ ਦਾ ਮਾਲ ਰੋਡ। ਇਹ ਮਾਲ ਰੋਡ ਦਾ ਵਿਊ ਹੈ ਜੀ ਇਹ। ਭਾਂਤ ਭਾਂਤ ਦੇ ਕੱਪੜੇ, ਖਾਣ ਪੀਣ ਦੀਆਂ ਦੁਕਾਨਾਂ ਹੀ ਖਾਸਾ ਕੁਛ ਇੱਥੇ।
ਉਹ ਭੈਣ, ਕੁੱਤੇ ਨੂੰ ਵੀ ਲੈ ਜਾ ਕਰ ਆਇਆ। ਇਹਦੀ ਬਣਾਈ ਹੈਗੀ ਆ ਜਿਹੜੀ ਲੱਤਾਂ ਵਾਲੀ ਆ।
ਕਿਆ ਹੁੰਦਾ ਜੇ ਕਿਸੇ ਨੇ ਕੋਈ ਫਨ ਸ਼ਨ ਕਰਨਾ ਤਾਂ ਉਹਦੇ ਵਾਸਤੇ ਠੀਕ ਹੈ।
ਤੇ ਜਾਣ ਨੂੰ ਤਿਆਰ ਆ ਉਹ ਵੇ ਚੰਦਰਯਾਨ।
ਡਰੈਸ ਪਿੱਛੇ ਹੋ, ਸਾਰਾ ਡਰੈਸ ਦਿਖਾ ਦੇ ਬਸ। ਕਿੱਥੇ ਜਾਣਾ?
ਚੰਦਰਯਾਨ।
ਚੰਦਰਯਾਨ ਤੂੰ ਕਹਿ ਸਿੱਧਾ ਚੰਦ ਤੇ ਜਾਣਾ।
ਚੰਦ ਤੇ ਜਾਣਾ, ਚੰਦ ਤੇ।
ਜੱਗ ਐਸਟਰੋਨੋਟ। ਬਾਹਰ ਟੈਕਸੀਆਂ ਖੜੀਆਂ ਹੁੰਦੀਆਂ ਨੇਗੀਆਂ ਤੇ ਆ ਉੱਥੇ ਜਿਹੜਾ ਰਸਤਾ ਹੈਗਾ ਚਨਾਬ, ਜਦੋਂ ਆਪਾਂ ਅਟਲ ਟਨਲ ਟੱਪਦੇ ਆ ਨਾ, ਉਦੋਂ ਪਹਿਲਾਂ ਆ ਜਾਂਦਾ ਇਹ ਰਸਤਾ। ਅਟਲ ਟਨਲ ਟੱਪਣ ਤੋਂ ਬਾਅਦ ਵੀ ਇੱਦਾਂ ਦਾ ਵਿਊ ਜਿਹੜਾ ਆਉਂਦਾ ਗਾ, ਨਾਲ ਨਾਲ ਜਿਹੜਾ ਚਨਾਬ ਦਰਿਆ ਜਾਂਦਾ ਗਾ। ਅਤੇ ਆਹ ਮਿੱਤਰ ਮੇਰਾ ਅਤੇ ਉੱਥੇ ਪਹੁੰਚ ਗਏ ਅਸੀਂ ਮਨਾਲੀ ਦੇ ਮੇਨ ਕੋਕਸਰ ਕੋਕਸਰ ਜਗ੍ਹਾ ਵੱਜਦੀ ਹੈ ਇਹ, ਜਿੱਥੇ ਬਰਫ ਹੀ ਬਰਫ ਹੁੰਦਾ, ਟੂਰਿਸਟ ਸਪੋਟ ਆ ਮੇਨ ਇਹ। ਬਰਫ ਇੰਨੀ ਕੁ ਜੰਮੀ ਪਈ ਆ ਕਿ ਮਸਾਂ ਪੱਟ ਪੱਟ ਕੇ ਲਾਹੁਣੀ ਪੈਂਦੀ। ਜੇ ਕਿਸੇ ਨੇ ਘੁੰਮਣ ਜਾਣਾ ਤਾਂ ਬਈ ਬਹੁਤ ਜਗ੍ਹਾ, ਬਰਫ ਹੀ ਬਰਫ ਆ ਚਾਰੇ ਪਾਸੇ ਅਤੇ ਸਵਾਦ ਬਹੁਤ ਆਉਂਦਾ ਇਹੀ ਥਾਂ 'ਤੇ ਜਾਣ ਦਾ। ਬਹੁਤ ਪਿਆਰੀ ਜਗ੍ਹਾ ਹੈ, ਸਾਫ਼ ਸੁਥਰੀ ਜਗ੍ਹਾ ਹੈ। ਚਾਰੇ ਪਾਸੇ ਰੌਣਕ ਹੀ ਰੌਣਕਾਂ ਨੇਗੀਆਂ, ਲੋਕ ਤੁਰੇ ਫਿਰਦੇ ਆ, ਸਕੇਟਿੰਗ ਜਿਹੀ ਕਰੀ ਜਾਂਦੇ ਕੋਈ, ਅਤੇ ਕਾਫੀ ਐਕਟੀਵਿਟੀਜ਼ ਹੁੰਦੀਆਂ ਨੇ ਇੱਥੇ ਜੇ ਕਿਸੇ ਨੇ ਕਰਨੀਆਂ। ਪਰ ਆਹ ਤਾਂ ਇਹਦੇ ਨਾਲ ਫਾਨਾ ਤਾਂ ਨਾ ਹੀ ਲਵੇ ਯਾਰ, ਪਿੱਠ ਬਹੁਤ ਭੰਨੀ ਜਾਂਦੀ ਆ, ਆਪਣੇ ਵਰਗਿਆਂ ਨੂੰ ਚਲਾਉਣੀ ਨਹੀਂ ਆਉਂਦੀ ਹੁੰਦੀ। ਆਹ ਸ਼ਾਮ ਦਾ ਵੇਲਾ, ਫਿਰ ਨਿਕਲ ਗਏ ਚੋਬਰ ਰੋਡ 'ਤੇ ਦੇਖਣ ਵੇਖਣ ਕੀ ਕੁਛ ਹੈਗਾ ਉਰਾਂ ਪਰਾਂ, ਕੀ ਕੁਛ ਨਾ। ਤੁਰਦੇ ਰਾਹੀ ਜਾਂਦੇ ਭਾਂਤ ਭਾਂਤ ਦੇ ਕੱਪੜਿਆਂ ਦੀਆਂ ਦੁਕਾਨਾਂ, ਖਾਣ ਪੀਣ ਦੀਆਂ ਦੁਕਾਨਾਂ ਮਸ਼ਹੂਰ ਨੇ ਇੱਥੇ ਭਾਈ। ਵਧੀਆ ਚੀਜ਼ ਹੈ ਘੁੰਮਣ ਵਾਲੀ।